ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਾਹਨੇ ਕੇ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ। ਇਹ ਕਿ ਤਪਾ ਬਾਈ ਆਪਣੀ?
ਤਹਿਸੀਲ ਤਪਾ ਵੀਰੇ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਤਪਾ। ਇੱਕ ਤੁਹਾਨੂੰ ਘਰ ਦੀ ਮੱਝ ਦਿਖਾਵਾਂਗੇ, ਕਿਹੜਾ ਸੂਆ ਸੂੰਦੀ ਹੈ ਜਾਂ ਕਿੰਨੇ ਕੁ ਸੂਏ ਨੇ, ਚੰਗਾ ਦੁੱਧ ਕੱਢਿਆ ਜਾਂ ਮਾੜਾ ਦੁੱਧ ਕੱਢਿਆ, ਬਾਈ ਤੋਂ ਪੁੱਛਾਂਗੇ। ਤੇ ਕਾਫੀ ਪਸ਼ੂ ਆ ਬਾਈਆਂ ਕੋਲੇ, ਘਰ ਦੀ ਇੱਕ ਵਿੱਚੋਂ ਤਿਆਰ ਹੋਈ ਵੀ ਹੈ, ਬਕਾਊ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਿਓ ਆਪਣਾ ਜੀ।
ਬਿਆਸੀ ਛੇ ਸੌ ਉਣੰਜਾ ਸੱਠ ਚਾਰ ਸੌ ਛੱਤੀ ਵੀਰੇ।
ਦੁਬਾਰਾ ਫੇਰ ਬੋਲ ਦਿਓ।
ਬਿਆਸੀ ਛੇ ਸੌ ਉਣੰਜਾ ਸੱਠ ਚਾਰ ਸੌ ਛੱਤੀ।
ਪਿੰਡ ਆਪਣਾ ਜੀ?
ਕਾਹਨੇ ਕੇ ਵੀਰੇ।
ਜ਼ਿਲ੍ਹਾ ਆਪਾਂ ਨੂੰ?
ਬਰਨਾਲਾ।
ਤਹਿਸੀਲ?
ਤਪਾ।
ਨੇੜੇ ਵੀਰੇ ਕਿਹੜੇ ਪਿੰਡ ਆ ਗਏ ਇੱਥੇ?
ਨੇੜੇ ਧੌਲਾ ਆ ਗਿਆ, ਰੂੜੇ ਕੀ ਆ ਗਿਆ ਵੀਰੇ, ਬਰਨਾਲਾ ਤੋਂ ਮਾਨਸਾ ਰੋਡ ਤੇ।
ਉਹਦੇ ਤੇ ਬਸ ਇੱਕ ਕਿਲੋਮੀਟਰ ਦੋ ਕਿਲੋਮੀਟਰ ਆਪਣਾ ਪਿੰਡ ਪਿੱਛੇ ਹਟਮਾ।
ਹਾਂ, ਆਪਣਾ ਪਿੱਛੇ
ਤੇ ਇਧਰੋਂ ਜੇ ਕਿਸੇ ਨੇ ਧਨੌਲੇ ਆਉਣਾ, ਇਧਰਲੀ ਸਾਈਡ ਵੀ ਆ ਸਕਦਾ।
ਹਾਂ, ਧਨੌਲੇ ਤੋਂ ਵੀ ਵੀਰੇ ਭੈਣੀ ਬਿਜਲੀ ਆ ਸਕਦਾ।
ਭੈਣੀ ਵਜਦੀ ਆ ਸਕਦਾ। ਤੇ ਵਪਾਰ ਦਾ ਤਾਂ ਕੋਈ ਆਪਣਾ ਕੰਮ ਨਹੀਂ ਨਾ, ਘਰ ਦੀ ਮੱਝ ਆ ਵੀਰੇ। ਕਿੰਨੇ ਸੂਏ ਆਪਣੀ ਮੱਝ ਪਹਿਲਾਂ ਇਹ ਚੋਈ ਹੋਈ?
ਚੌਥੇ ਸੂਏ ਸੂ ਵੀਰੇ ਹੁਣ।
ਤਿੰਨ ਸੂਏ ਆਪਾਂ ਚੋਈਏ।
ਹਾਂ, ਤਿੰਨ ਸੂਏ।
ਤੀਜੇ ਸੂਏ ਦੁੱਧ ਕਿੰਨਾ ਕੱਢ ਲਿਆ ਆਪਾਂ ਇਹ ਥੱਲੋਂ?
ਤੀਜੇ ਸੂਏ ਬਾਈ ਇਹ ਤੋਂ ਆਪਾਂ ਊਂ ਤਾਂ ਪੰਦਰਾਂ ਵਾਂਗੂ ਪਾਇਆ, ਆਪਾਂ ਚੌਦਾਂ ਮੰਨਣਾ।
ਚੌਦਾਂ ਜਮਾ ਦਿੱਤਾ, ਤੇ ਐਤਕੀ ਫਿਰ ਕਿੰਨਾ ਦੇ ਦੂਗੀ?
ਇਹ ਦੁੱਧ ਦੇਣ ਦੀ ਤਾਂ ਵੀਰੇ ਸੇਵਾ ਤੇ ਆ।
ਠੀਕ ਹੈ ਗੱਲ ਇਹ ਤੇਰੀ ਜਾਇਜ਼ ਆ, ਪਰ ਤੁਸੀਂ ਚੌਦਾਂ ਇਹਦਾ ਚੋ ਲਿਆ।
ਚੌਦਾਂ ਚੋਇਆ, ਸੇਵਾ ਨਾਲ ਸੋਲਾਂ ਵੀ ਲੈ ਸਕਦਾ ਦਸ ਵੀ ਰਹਿ।
ਤੇ ਦਸ ਵੀ ਰਹਿ ਸਕਦਾ। ਇਹ ਗੱਲ ਤੇਰੀ ਜਮਾ ਜਾਇਜ਼ ਆ।
ਹਾਂ।
ਤੇ ਬਾਈ ਦੁੱਧ ਫਿਰ ਕਿਵੇਂ ਲੰਮਾ ਸਮਾਂ ਦਿੰਦੀ ਹੈ ਘਰ?
ਦੁੱਧ ਲੰਮਾ ਸਮਾਂ,
ਜੋ ਮਰਜੀ ਮਰਜੀ ਨਾਲ ਛੱਡਣੀ ਪੈਂਦੀ ਆ।
ਹਾਂ, ਤੀਜੇ ਤੋਂ ਇਹ ਚੌਥੇ ਮਹੀਨੇ ਆ ਕੇ।
ਹੁਣ ਦਿਨ ਕਿੰਨੇ ਬਾਕੀ ਆ ਬਾਈ?
ਹੁਣ ਇਹਦੇ ਲੈ ਜੂ ਵੀਰੇ ਇਹ ਅੱਠ ਤੋਂ ਦਸ।
ਬਹੁਤ ਤਿਆਰ, ਹੁਣ ਵੀ ਚੰਗੀ ਤਿਆਰ ਹੋਈ ਤੇ ਇੱਕ ਗੱਲ ਆਪਾਂ ਹੋਰ ਕਰ ਲਈਏ, ਇਹਦੇ ਥਣਾਂ ਦੀ, ਇਹਦੇ ਭਾਰ ਦੀ ਗਾਰੰਟੀ ਹੈ?
ਹਾਂ ਹਾਂ। ਹਾਂ, ਉਹ ਉਹ ਚੀਜ਼ ਦੀ ਆਪਣੀ ਗਾਰੰਟੀ ਹੈ।
ਓਕੇ ਜੀ, ਖੋਲੋ ਜੀ। ਚੰਗੇ ਸਾਈਜ਼ ਦੀ ਆ ਗਈ, ਵਜਨ ਮੱਝ ਦਾ ਪੂਰਾ ਫੁੱਲ ਆ ਜੀ। ਥਣ ਲੇਵਾ ਵਿੱਚ ਹੈ, ਬਹਿੜਾ ਵਰਗਾ, ਹੁਣ ਵੀ ਤਿਆਰ ਕਰੀ ਫਿਰਦੀ ਹੈ, ਕਰਮ ਵਾਲੀ ਨੇ ਕਰ ਵੀ ਲੈਣਾ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ। ਚਾਪੜ ਵਰਗੀ ਪਈ ਹੈ ਜੀ। ਆਪਾਂ ਗੱਲ ਕਰ ਲਈਏ, ਕੋਈ ਇੰਨੀ ਬਾਹੀ ਬਾਲੀਆਂ ਬਾਹਲੀ ਨਵਾਈ ਧਵਾਈ ਨਹੀਂ ਬਾਈਆਂ ਨੇ, ਤੇ ਉਵੇਂ ਦੀ ਹੈ ਜਿਵੇਂ ਦੀ ਹੈ, ਚੰਗੀ ਥਣ ਲੇਵੇ ਦੀ ਆ, ਤੇ ਸਿੰਗ ਵੀ ਬਾਡੀ ਦੇ ਹਿਸਾਬ ਨਾਲ ਜੱਚਦਾ ਪੂਰਾ। ਕੁਆਲਿਟੀ ਚੰਗੀ ਹੈ ਜੀ। ਇੱਥੋਂ ਚੈੱਕ ਕਰੋ ਇਹਦੇ ਥਣ ਲੇਵੇ ਦੀ ਬਣਾਵਟ, ਅੰਦਰ ਹੀ ਲੈ ਚਲੋ ਵੀਰੇ। ਹੂੰ ਤੇ ਚਾਰੇ ਥਣ ਚਾਰੇ ਸਪੇਸ ਦੇ ਉੱਤੇ ਲੱਗੇ ਹੋਏ, ਕੋਈ ਉਵੇਂ ਨਹੀਂ ਹੈਗਾ ਵੀ ਕੋਈ ਅੱਗੇ ਪਿੱਛੇ ਹੋਵੇ। ਹੂੰ ਇੱਥੋਂ ਇਹਦੇ ਥਣ ਦੀ ਬਣਾਵਟ ਚੈੱਕ ਕਰੋ, ਨੇੜ ਤੋਂ ਆਪਾਂ ਕੈਮਰਾ ਲਾ ਕੇ ਤੁਹਾਨੂੰ ਦਿਖਾਈਏ। ਆਹ ਦੇਖੋ ਜੀ, ਥਣ ਹਵਾਨਾ ਪੂਰਾ ਸਾਫ ਸੁਥਰਾ, ਤੇ ਤਾਂ ਤੋਂ ਪੱਧਰ ਪੁੱਧਰ ਪੂਰੀ ਪਈ ਆ। ਤੇ ਡਿਮਾਂਡ ਬਾਈ ਫਿਰ ਜਾਇਜ਼ ਜੀ ਕੀ ਆ ਗਈ ਇਹਦੀ ਲੈਣ ਦੇਣ?
ਡਿਮਾਂਡ ਤਾਂ ਵੀਰੇ ਕਰਾਉਣ ਨੂੰ ਡੇਢ ਕਰਾ ਲਾ ਯਾਰ, ਦੇਣ ਲੈਣ ਹੀ ਦੱਸਾਂ?
ਦੇ ਕਿੰਨੇ ਦੇਣ ਲੈਣੀ ਦੱਸ ਦੇ।
ਦੇਣ ਲੈਣ ਬਸ ਆਪਾਂ ਇੱਕ ਮੱਝ ਇੱਕ ਸੈਂਤੀ ਦੀ ਮੱਝ ਦੇ ਦੇ।
ਇੱਕ ਲੱਖ ਸੈਂਤੀ ਦੀ ਜਮਾਂ ਜਾਇਜ਼ ਰੇਟ ਆ, ਜਿਵੇਂ ਅੱਜ ਦੇ ਰੇਟ ਚੱਲੀ ਜਾਂਦੇ ਆ, ਬਹੁਤ ਜਾਇਜ਼ ਡਿਮਾਂਡ ਕਰੀ ਆ। ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਕਵਰ ਕਰਕੇ ਦਿੱਤੀ ਇੱਕ ਲੱਖ ਤੇ ਸੈਂਤੀ ਹਜ਼ਾਰ ਚੋਂ ਮਾੜਾ ਮੋਟਾ ਘਰੇ ਆਏ ਗਏ ਦਾ ਮਾਨਤਾਨ ਤੁਹਾਡਾ ਜ਼ਰੂਰ ਹੋਰ ਹੋ ਜਾਣਾ। ਤੇ ਸੂਆ ਚੌਥਾ ਰੇ ਨਾਲ ਦੱਸਿਆ। ਤੇ ਨੰਬਰ ਬਾਈ ਫੇਰ ਬੋਲ ਦੇ।
ਬਿਆਸੀ ਛੇ ਸੌ ਉਣੰਜਾ ਸੱਠ ਚਾਰ ਸੌ ਛੱਤੀ ਵੀਰੇ।
ਸੱਠ ਚਾਰ ਸੌ ਛੱਤੀ, ਪਿੰਡ ਕਾਹਨੇ ਕੇ ਜੀ।
ਛੱਤੀ।
ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।